ਅਸੇ ਕੌਮ ਦੇ ਲਈ ਬਹੁਤ ਹੀ ਵੱਡਾ ਦਿਨ ਹੈ ਛੋਟੇ ਸਹਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅਸੀਂ ਇਹ ਕਿ ਪੂਰੀ ਦੁਨੀਆ ਭਰ ਦੇ ਵਿੱਚ ਰਹਿੰਦੇ ਸਿੱਖਾਂ ਦੇ ਵੱਲੋਂ ਇਹ ਦਿਹਾੜਾ ਮਨਾਇਆ ਜਾਂਦਾ ਹੈ ਔਰ ਗੁਰੂ ਘਰਾਂ ਦੇ ਵਿੱਚ ਇੱਥੇ ਪਾਠ ਹੁੰਦੇ ਨੇ ਕੀਰਤਨ ਸਜਦੇ ਨੇ ਤੇ ਉੱਥੇ ਲੰਗਰ ਵੀ ਥਾਂ-ਥਾਂ ਤੇ ਲਗਾਏ ਜਾਂਦੇ ਨੇ ਸੋ ਇਸੇ ਸੰਬੰਧ ਦੇ ਵਿੱਚ ਜਥੇਦਾਰ ਤਕਸ਼ਿਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਾਬਜਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮੂੱਚੀ ਸੰਗਤ ਨੂੰ ਮੁਬਾਰਕਾ ਦਿੰਦਿਆਂ ਇੱਕ ਕੁਛ ਸ਼ਬਦ ਕਹੇ ਗਏ ਨੇ ਸੋ ਆਉ ਸੁਣਾਉਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜਿਗਰ ਸਾਬਜਾਦਾ ਸਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਔਰ ਇਸ ਜਨਮ ਦਿਹਾੜੇ ਦੀਆਂ ਸਮੂਹ ਗੁਰਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਏ ਸਹਜਾਤਾ ਬਾਬਾ ਫਤਿਹ ਸਿੰਘ ਜੀ ਉਹ ਮਹਾਨ ਹਸੀ ਨੇ ਜਿਨ੍ਹਾਂ ਨੇ ਪੰਜ ਭੌਤਕ ਤਨ ਦੇ ਵਿੱਚ ਉਮਰ ਭਾਵੇਂ ਛੋਟੀ ਹੰਡਾਈ ਹੈ ਪਰ ਸਾਕਾ ਵੱਡਾ ਕੀਤਾ ਆਪਣੇ ਵੀਰ ਬਾਬਾ ਜੋਰਾਵਰ ਸਿੰਘ ਜੀ ਨਾਲ ਮਿਲ ਕੇ ਸਰਹੰਦ ਦੀ ਧਰਤੀ ਦੇ ਉੱਤੇ ਉਹ ਸਾਕਾ ਵਰਤਾਇਆ ਆਪਣੀ ਮਹਾਨ ਸ਼ਹਾਦਤ ਦੇ ਕੇ ਜਿਸ ਨੂੰ ਰੰਗ ਦੀ ਦੁਨੀਆ ਜਿਹੜੀ ਹੈ ਉਹ ਯਾਦ ਕਰਦੇ ਰਹੇ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਇਹ ਦੋ ਪਿਆਰੀਆਂ ਐਸੀਆਂ ਬੰਦਗੀ ਭਜਨ ਤੇ ਸਿਮਰਨ ਦੀਆਂ ਮੂਰਤ ਰੂਹਾਂ ਨੇ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਹੈ ਦੀਨ ਕਬੂਲ ਕਰਨਾ ਈਨ ਮੰਨਣੀ ਜਿਹੜੀ ਹੈ ਇਹ ਪਰਵਾਣ ਨਹੀਂ ਕੀਤੀ ਮੌਤ ਪਰਵਾਨ ਕੀਤੀ ਹੈ ਪਰ ਸਾਨੂੰ ਇਹ ਸਿਖਾਇਆ ਹੈ ਕਿ ਜਿਹੜੇ ਆਪਣੇ ਅਕੀਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਹੱਕਾਂ ਲਈ ਆਪਣੇ ਧਰਮ ਲਈ ਡਟ ਕੇ ਪਹਿਰੇਦਾਰੀ ਕਰਦੇ ਉਹ ਹਮੇਸ਼ਾ ਸੰਸਾਰ ਦੇ ਉੱਤੇ ਯਾਦ ਰੱਖੇ ਜਾਂਦੇ ਜਿੰਦਗੀ ਆਉਣੀ ਜਾਣੀ ਹੈ ਜਿੰਦਗੀ ਨੇ ਇੱਕ ਦਿਨ ਮੁੱਕਣਾ ਹੈ ਮੁੱਕ ਜਾਂਦੀ ਹੈ ਖਤਮ ਹੋ ਜਾਂਦੀ ਹੈ ਪਰ ਉਹ ਜਿੰਦਾ ਕਦੇ ਖਤਮ ਨਹੀਂ ਹੁੰਦੀਆਂ ਜਿਹੜੀਆਂ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਵਾਂਗ ਆਪਣੀ ਜਾਨ ਨਿਸ਼ਾਵਰ ਕਰ ਜਾਂਦੀਆਂ ਮੈਂ ਇੱਕ ਵਾਰੀ ਫੇਰ ਇਨ੍ਹਾਂ ਮਹਾਨ ਸੂਰਬੀਰ ਜੋਧਿਆਂ ਦੇ ਜਿਨ੍ਹਾਂ ਨੇ ਮਹਾਨ ਸ਼ਹਾਦਤ ਦਿੱਤੀ ਹੈ ਮੈਂ ਜਨਮ ਦਿਨ ਦੇ ਉੱਤੇ ਬਾਬਾ ਸਾਹਿਬ ਜਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਬਹੁਤ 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 ਸਮੂਹ ਖਾਲਸਾ ਪੰਥ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਕੌਮ ਦੇ ਲਈ ਬਹੁਤ ਹੀ ਵੱਡਾ ਦਿਨ ਹੈ ਛੋਟੇ ਸਹਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਅਸੀਂ ਇਹ ਕਿ ਪੂਰੀ ਦੁਨੀਆ ਭਰ ਦੇ ਵਿੱਚ ਰਹਿੰਦੇ ਸਿੱਖਾਂ ਦੇ ਵੱਲੋਂ ਇਹ ਦਿਹਾੜਾ ਮਨਾਇਆ ਜਾਂਦਾ ਏ ਪਰ ਗੁਰੂ ਘਰਾਂ ਦੇ ਵਿੱਚ ਇੱਥੇ ਪਾਠ ਹੁੰਦੇ ਨੇ ਕੀਰਤਨ ਸਜਦੇ ਨੇ ਤੇ ਉੱਥੇ ਲੰਗਰ ਵੀ ਥਾਂ ਥਾਂ ਤੇ ਲਗਾਏ ਜਾਂਦੇ ਨੇ ਸੋ ਇਸੇ ਸੰਬੰਧ ਦੇ ਵਿੱਚ ਜਥੇਦਾਰ ਤਕਸ਼ਿਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸਾਬਜਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮੂੱਚੀ ਸੰਗਤ ਨੂੰ ਮੁਬਾਰਕਾ ਦਿੰਦਿਆਂ ਇੱਕ ਕੁਲ ਸ਼ਬਦ ਕਹੇ ਗਏ ਨੇ ਸੋ ਆਓ ਸੁਣਾਉਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਸਾਬਜਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਔਰ ਇਸ ਜਨਮ ਦਿਹਾੜੇ ਦੀਆਂ ਸਮੂਹ ਗੁਰਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਏ ਸਹਜਾਤਾ ਬਾਬਾ ਫਤਿਹ ਸਿੰਘ ਜੀ ਉਹ ਮਹਾਨ ਹਸੀ ਨੇ ਜਿਨ੍ਹਾਂ ਨੇ ਪੰਜ ਭੌਤਕ ਤਨ ਦੇ ਵਿੱਚ ਉਮਰ ਭਾਵੇਂ ਛੋਟੀ ਹੰਡਾਈ ਹੈ ਪਰ ਸਾਕਾ ਵੱਡਾ ਕੀਤਾ ਆਪਣੇ ਵੀਰ ਬਾਬਾ ਜੋਰਾਵਰ ਸਿੰਘ ਜੀ ਨਾਲ ਮਿਲ ਕੇ ਸਰਹੰਦ ਦੀ ਧਰਤੀ ਦੇ ਉੱਤੇ ਉਹ ਸਾਕਾ ਵਰਤਾਇਆ ਆਪਣੀ ਮਹਾਨ ਸ਼ਹਾਦਤ ਦੇ ਕੇ ਜਿਸ ਨੂੰ ਰੰਗਦੀ ਦੁਨੀਆ ਜਿਹੜੀ ਹੈ ਉਹ ਯਾਦ ਕਰਦੇ ਰਹੇ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਇਹ ਦੋ ਪਿਆਰੀਆਂ ਐਸੀਆਂ ਬੰਦਗੀ ਭਜਨ ਤੇ ਸਿਮਰਨ ਦੀਆਂ ਮੂਰਤ ਰੂਹਾਂ ਨੇ ਜਿਨ੍ਹਾਂ ਨੇ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਹੈ ਦੀਨ ਕਬੂਲ ਕਰਨਾ ਈਨ ਮੰਨਣੀ ਜਿਹੜੀ ਹੈ ਇਹ ਪਰਵਾਣ ਨਹੀਂ ਕੀਤੀ ਮੌਤ ਪਰਵਾਨ ਕੀਤੀ ਹੈ ਪਰ ਸਾਨੂੰ ਇਹ ਸਿਖਾਇਆ ਹੈ ਕਿ ਜਿਹੜੇ ਆਪਣੇ ਅਕੀਦੇ ਲਈ ਆਪਣੇ ਵਿਸ਼ਵਾਸ ਲਈ ਆਪਣੇ ਹੱਕਾਂ ਲਈ ਆਪਣੇ ਧਰਮ ਲਈ ਡਟ ਕੇ ਪਹਿਰੇਦਾਰੀ ਕਰਦੇ ਉਹ ਹਮੇਸ਼ਾ ਸੰਸਾਰ ਦੇ ਉੱਤੇ ਯਾਦ ਰੱਖੇ ਜਾਂਦੇ ਜਿੰਦਗੀ ਆਉਣੀ ਜਾਣੀ ਹੈ ਜਿੰਦਗੀ ਨੇ ਇੱਕ ਦਿਨ ਮੁੱਕਣਾ ਹੈ ਮੁੱਕ ਜਾਂਦੀ ਹੈ ਖਤਮ ਹੋ ਜਾਂਦੀ ਹੈ ਪਰ ਉਹ ਜਿੰਦਾ ਖਤਮ ਨਹੀਂ ਹੁੰਦੀਆਂ ਜਿਹੜੀਆਂ ਬਾਬਾ ਫਤਿਹ ਸਿੰਘ ਬਾਬਾ ਜੋਰਾਵਰ ਸਿੰਘ ਵਾਂਗ ਆਪਣੀ ਜਾਨ ਨਿਸ਼ਾਵਰ ਕਰ ਜਾਂਦੇ ਆ ਮੈਂ ਇੱਕ ਵਾਰੀ ਫੇਰ ਇਨ੍ਹਾਂ ਮਹਾਨ ਸੂਰਬੀਰ ਜੋਧਿਆਂ ਦੇ ਜਿਨ੍ਹਾਂ ਨੇ ਮਹਾਨ ਸ਼ਹਾਦਤ ਦਿੱਤੀ ਹੈ ਮੈਂ ਜਨਮ ਦਿਨ ਦੇ ਉੱਤੇ ਬਾਬਾ ਸਾਹਿਬ ਜਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਬਹੁਤ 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 ਸਮੂਹ ਖਾਲਸਾ ਪੰਥ ਨੂੰ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ